ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲ 2024 ਕਿਸਾਨਾਂ ਦੇ ਲਈ ਮਾੜਾ ਹੀ ਸਾਬਤ ਹੋ ਰਿਹਾ ਹੈ। ਭਾਵੇਂ ਕਿ ਪਹਿਲਾਂ ਝੋਨੇ ਦੇ ਵਿੱਚ ਰਗੜਾ ਲੱਗਿਆ, ਰੇਟ ਘੱਟ ਮਿਲਿਆ, ਕੱਟ ਲੱਗਿਆ, ਬਾਸਮਤੀ ਰੇਟ ਪੂਰਾ ਨਹੀਂ ਮਿਲ ਰਿਹਾ, ਬਹੁਤ ਸਾਰੀਆਂ ਪਰੇਸ਼ਾਨੀਆਂ ਆਈਆਂ ਤੇ ਉਸ ਤੋਂ ਬਾਅਦ ਦੇ ਵਿੱਚ ਕਣਕਾਂ ਦੇ ਵਿੱਚ ਦਿੱਕਤ ਆ ਗਈ। ਕਿਤੇ ਸੁੰਡੀ ਪੈ ਗਈ, ਕਿਤੇ ਟਿੱਡਾ ਪੈ ਗਿਆ, ਕਿਤੇ ਕੋਈ ਦਿੱਕਤ ਆ ਗਈ। ਸਭ ਤੋਂ ਵੱਡੀ ਦਿੱਕਤ ਆਈ ਕਿ superseeder ਜਿਹੜਾ ਹੈਗਾ ਬੁਰੇ ਤਰੀਕੇ ਨਾਲ ਫੇਲ ਹੋ ਗਿਆ। ਭਾਵੇਂ ਕਿ ਕਈ ਕਿਸਾਨ ਵੀਰੇ ਕਹਿੰਦੇ ਕਿ ਨਹੀਂ ਜੀ, ਬੀਜਣੀ ਨਹੀਂ ਆਈ, ਵੱਲ ਨਹੀਂ ਆਇਆ, ਪਰ ਮੇਰੀ ਗੱਲ ਸੁਣੋ, 70-80% ਲੋਕ ਬੇਵਕੂਫ ਨਹੀਂ ਹੈਗੇ। ਆਖਰ ਤੇ ਜਿਹੜਾ ਹੈ ਮੌਸਮ ਦੇ ਅਨੁਸਾਰ ਇਹ ਸੰਦ ਕਾਮਯਾਬ ਨਹੀਂ ਹੋਇਆ। ਮੈਂ ਤਾਂ ਜਿਸ ਸਾਲ ਪਹਿਲੇ ਸਾਲ ਸੰਦ ਆਇਆ ਸੀ, ਉਸੇ ਸਾਲ ਹੀ ਕਹਿ ਦਿੱਤਾ ਸੀ ਕਿ ਇਹਦੇ ਵਿੱਚ ਮੁਸੀਬਤਾਂ ਹੈ, ਪਰੰਤੂ ਪਿਛਲੇ 2 ਸਾਲ ਚੰਗੇ ਤਰੀਕੇ ਨਾਲ ਕਣਕ ਉੱਗਦੀ ਰਹੀ। ਐਤਕੀਂ ਮੌਸਮ ਨੇ ਸਾਥ ਨਹੀਂ ਦਿੱਤਾ ਤੇ ਕਣਕ ਉੱਗੀ ਨਹੀਂ ਤੇ ਕਿਸਾਨ ਵੀਰ ਪਰੇਸ਼ਾਨ ਹੋ ਗਏ। ਕੋਈ ਪਾਣੀ ਲਾ ਰਿਹਾ, ਕੋਈ ਕੁਛ ਕਰ ਰਿਹਾ, ਕਿਸੇ ਦੇ ਹਾਲਾਤ ਮਾੜੇ ਹੈ, ਕਿਤੇ ਸੁੰਡੀ ਪਈ ਜਾਂਦੀ ਹੈ। ਤਾਂ ਆਪਾਂ ਇਸ video 'ਚ ਗੱਲ ਕਰਦੇ ਹਾਂ ਕਿ ਜਿਹੜੀ ਕਣਕ ਉੱਗੀ ਨਹੀਂ, ਉਹਨੂੰ ਉਗਾਈਏ ਕਿਵੇਂ, ਹੁਣ ਕੀ ਕਰੀਏ ਉਹਦੇ ਵਿੱਚ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan, Facebook page ਮੇਰਾ ਪੰਜਾਬ ਮੇਰਾ ਕਿਸਾਨ ਜਾਂ Instagram page ਜਿਹੜਾ ਹੈਗਾ ਉਸ ਨੂੰ ਫੋਲੋ ਕਰ ਸਕਦੇ ਹੋ। ਕਿਸਾਨ ਦੋਸਤੋ, ਮੇਰੇ ਤੋਂ ਤੁਸੀਂ ਸਾਰੇ ਹੀ ਜਾਣੇ ਬਹੁਤ ਸਿਆਣੇ ਹੋ ਤੇ ਹਰ ਇੱਕ ਵਿਅਕਤੀ ਦੇ ਆਪਣੇ ਆਪਣੇ ਤਜਰਬੇ ਨੇ। ਜਿਹੜੇ ਤਜਰਬੇ ਤੁਹਾਡੇ ਨਾਲ ਗੱਲਬਾਤ ਕਰਕੇ ਮੈਂ ਆਪਣੇ ਕੋਲੇ ਇਕੱਠੇ ਕੀਤੇ ਨੇ, ਉਹਦੇ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ। ਜਿਹੜਾ ਇਹ ਸੰਦ ਸੀਗਾ, ਬਹੁਤੀ ਜਗ੍ਹਾ ਤੇ ਜਿੱਥੇ ਵੀ ਪਰਾਲੀ ਭੋਰਾ ਕੁ ਜ਼ਿਆਦਾ ਆਈ, ਉੱਥੇ ਕਾਮਯਾਬ ਨਹੀਂ ਹੋਇਆ, ਬੁਰੇ ਤਰੀਕੇ ਨਾਲ ਫੇਲ ਹੋਇਆ। ਮੈਂ ਇਹ ਦੇਖਿਆ ਕਿ ਕਈ ਕਿਸਾਨ ਵੀਰਾਂ ਨੇ ਪਾਣੀ ਲਾਤਾ ਖੇਤ ਨੂੰ। ਪਾਣੀ ਲਾਉਣ ਤੋਂ ਬਾਅਦ ਦੇ ਵਿੱਚ ਵੀ ਖੇਤ ਦੇ ਵਿੱਚ ਪ੍ਰੋਪਰ ਕਣਕ ਨਹੀਂ ਉੱਗੀ। ਤੇ ਕਈ ਕਮੈਂਟ ਇਸ ਤੋਂ ਪਹਿਲਾਂ ਇਹ ਜਿਹੜੀ ਪੋਸਟ ਪਾਈ ਉਹਦੇ ਕਮੈਂਟ ਪੜ੍ਹ ਕੇ ਦੇਖੋਗੇ, ਕਿਸਾਨ ਵੀਰਾਂ ਦੇ ਕਮੈਂਟ ਇਹੋ ਜਿਹੇ ਆ ਰਹੇ ਕਿ ਪਾਣੀ ਲਾਇਆ ਸੀ, ਕਣਕ ਨਹੀਂ ਉੱਗੀ ਬੀਜ ਰਿਹਾ। ਇਹੋ ਜਿਹੇ ਹਾਲਾਤ ਨਾ ਬਣਨ, ਇਹਦੇ ਕਰਕੇ ਤੁਸੀਂ ਧਿਆਨ ਇਹ ਰੱਖੋ। ਜਿਵੇਂ ਹੁਣ ਆਹ ਖੇਤ ਹੈ, ਇਸ ਖੇਤ ਨੂੰ ਪੱਟ ਕੇ ਦੇਖੋ, ਜਿਹੜਾ ਦਾਣਾ ਨਹੀਂ ਉੱਗਿਆ ਉਹ ਕਿਉਂ ਨਹੀਂ ਉੱਗਿਆ। ਤਿੰਨ ਜਾਂ ਚਾਰ ਤਰੀਕੇ ਦੇ ਦਾਣੇ ਤੁਹਾਨੂੰ ਥੱਲੇ ਮਿਲਣਗੇ। ਨੰਬਰ 1 ਤੇ ਉਹ ਦਾਣਾ ਮਿਲੇਗਾ ਜਿਹਨੇ ਢੰਗੂਰ ਮਾਰਿਆ ਪਰੰਤੂ ਬਾਹਰ ਨਹੀਂ ਆਇਆ। ਇੱਕ ਦਾਣਾ ਤਾਂ ਬਾਹਰ ਆ ਗਿਆ, ਲੇਕਿਨ ਇੱਕ ਦਾਣਾ ਜ਼ਮੀਨ 'ਚ ਪਿਆ, ਉਹਨੇ ਢੰਗੂਰ ਮਾਰਿਆ ਲੇਕਿਨ ਬਾਹਰ ਨਹੀਂ ਆਇਆ। ਜੇ ਇਹੋ ਜਿਹੀ ਸਥਿਤੀ ਹੈ ਤਾਂ ਕਣਕ ਬੀਜੀ ਨੂੰ 8, 10, 12 ਦਿਨ ਹੋ ਗਏ, ਤਾਂ 7 ਤੋਂ 8 ਦਿਨ ਹੋਰ ਇੰਤਜ਼ਾਰ ਕਰੋ, ਜਿਹਨੇ ਢੰਗੂਰ ਮਾਰਿਆ ਉਹਨੇ ਬਾਹਰ ਆ ਜਾਣਾ। ਜੇ ਢੰਗੂਰ ਮਾਰੇ ਵਾਲੇ ਦੇ ਉੱਤੇ ਪਾਣੀ ਲੱਗ ਗਿਆ, ਉਹ ਉੱਥੇ ਹੀ ਬੈਠ ਜਾਂਦਾ, ਉੱਥੇ ਹੀ ਉਹ ਖਤਮ ਹੋ ਕੇ ਰਹਿ ਜਾਂਦਾ, ਅੱਗੇ ਉਹ ਤੁਰਦਾ ਹੀ ਨਹੀਂ।
ਜੇ ਦਾਣੇ ਤੁਹਾਡੇ ਥੱਲੇ ਪਏ ਐ, ਲੇਕਿਨ ਦਾਣੇ ਨੂੰ ਨੱਪਦੇ ਹੋ, ਵਿੱਚੋਂ ਚਿੱਟਾ ਜਿਹਾ ਦੁੱਧ ਜਿਹਾ ਨਿਕਲਦਾ ਪਿਆ, ਤੇ ਇਹਦਾ ਮਤਲਬ ਦਾਣਾ ਗਲ ਗਿਆ, ਉਹ ਨਹੀਂ ਉੱਗਣਾ। ਤੀਜੀ ਚੀਜ਼ ਇੱਕ ਇਹ ਦੇਖੀ ਕਿ ਖੇਤ ਦੇ ਵਿੱਚ ਆਪਾਂ ਦੇਖਿਆ ਦਾਣਾ ਤਾਂ ਸੁੱਕ 'ਚ ਹੀ ਪਿਆ ਹੈ, ਦਾਣੇ ਨੇ ਫੋਟ ਹੀ ਨਹੀਂ ਕੀਤੀ, ਦਾਣੇ ਨੇ ਢੰਗੂਰ ਹੀ ਨਹੀਂ ਮਾਰਿਆ। ਇਹ ਦਾਣਾ ਫੁੱਟੂਗਾ, ਪਾਣੀ ਲਾਉਣ ਤੋਂ ਬਾਅਦ 'ਚ ਇਹ ਦਾਣਾ ਬਾਹਰ ਨਿਕਲੇਗਾ। ਕਈ ਜਗ੍ਹਾ ਤੇ ਦਾਣਾ ਇੰਨਾ ਕੁ ਡੂੰਘਾ ਹੀ ਬੀਜ ਦਿੱਤਾ ਗਿਆ ਕਿ ਉਹ ਦਾਣਾ ਜਿਹੜਾ ਹੈਗਾ ਵਿਚਾਲੇ ਹੀ ਵਲਿਆ ਗਿਆ, ਉਹ ਦਾਣਾ ਹੁਣ ਬਾਹਰ ਕਾਹਦਾ ਆਉਣਾ ਹੈ? ਤਾਂ ਫਿਰ ਨੰਬਰ 1 ਤੇ ਦਾਣਾ ਉਹ ਉੱਗੇਗਾ ਜਿਹੜਾ ਹਜੇ ਤੱਕ ਢੰਗੂਰ ਨਹੀਂ ਮਾਰਿਆ। ਜਿਹੜਾ ਦਾਣਾ ਢੰਗੂਰ ਮਾਰ ਚੁੱਕਿਆ, ਖੇਤ 'ਚ ਦਾਣੇ ਢੰਗੂਰ ਮਾਰ ਚੁੱਕਿਆ, ਉੱਥੇ ਪਾਣੀ ਲਾਉਣ ਨੂੰ ਤਰਜੀਹ ਨਾ ਦਿਓ, ਕਿਉਂਕਿ ਉਹ ਦਾਣਾ ਵੀ ਤੁਹਾਡਾ ਖਰਾਬ ਹੋਏਗਾ। ਜਿਹੜੇ ਖੇਤ ਦੇ ਵਿੱਚ 50% ਤੱਕ, 60%, 70% ਕਣਕ ਨਿਕਲ ਆਈ ਹੈ, ਉਹਨੂੰ ਜਲਦੀ ਪਾਣੀ ਲਾਉਣ ਦੀ ਗਲਤੀ ਨਾ ਕਰੋ, ਕਿਉਂਕਿ ਜਿਵੇਂ ਤੁਸੀਂ ਜਲਦੀ ਪਾਣੀ ਲਾਉਣੇ ਹੋ, ਉਹਦੇ ਨਾਲ ਹੀ ਉਹ 'ਚ ਨਦੀਨ ਉੱਗ ਆਉਂਦਾ ਹੈ, ਉਹਦੇ ਨਾਲ ਹੀ ਜਿਹੜਾ ਹੈਗਾ ਉਹ ਕਣਕ ਦੇ ਉੱਤੇ ਪਾਣੀ ਦਾ ਜ਼ਿਆਦਾ ਮਾੜਾ ਅਸਰ ਹੋ ਜਾਂਦਾ ਹੈ ਤੇ ਚੀਜ਼ਾਂ ਖਰਾਬ ਹੋ ਜਾਂਦੀਆਂ। ਮਤਲਬ ਇਹ ਹੈ ਕਿ ਮੰਨ ਲਓ ਕਿ ਮੇਰਾ ਖੇਤ ਹੀ ਹੈ, ਮੇਰੇ ਨਾਲ ਹੋਇਆ ਇਸ ਤਰ੍ਹਾਂ ਇੱਕ ਵਾਰੀ, ਮੈਂ ਵੀ ਇੱਕ ਵਾਰੀ ਇਹ ਪਤਾ ਨਹੀਂ ਕਿਉਂ superseeder ਦੇ ਨਾਲ ਕੁਛ ਕਿੱਲਿਆਂ 'ਚ ਪੰਗਾ ਲੈ ਲਿਆ, ਤਾਂ ਖੇਤ ਦੇ ਵਿੱਚ ਕਣਕ ਘੱਟ ਉੱਗੀ, ਇੰਤਜ਼ਾਰ ਕੀਤਾ, ਜਿਹੜੀ 50% ਸੀਗੀ ਉਹ ਜਿਹੜੀ ਹੈਗੀ 15 ਦਿਨ ਦੇ ਵਿੱਚ ਵੱਧਦੀ ਵੱਧਦੀ 75-80% ਹੋ ਗਈ। ਤੇ ਜੇ ਉਹਨੂੰ ਪਾਣੀ ਲਾ ਦਿੰਦੇ ਫਿਰ ਉਹ ਗੱਲ ਨਹੀਂ ਬਣਨੀ ਸੀ। ਹੁਣ ਜੇ ਤਾਂ ਤੁਹਾਡੇ ਖੇਤ ਦੇ ਵਿੱਚ ਦਾਣਾ ਸੁੱਕਾ ਪਿਆ ਹੈਗਾ, ਉਹ ਤਾਂ ਉੱਗ ਹੀ ਆਊਗਾ। ਜੇ ਦਾਣਾ ਗਲ ਗਿਆ, ਉਹ ਨਹੀਂ ਉੱਗਣਾ। ਜਿਹੜਾ ਦਾਣਾ ਢੰਗੂਰ ਮਾਰ ਗਿਆ ਤੇ ਉੱਤੇ ਉਹਦੇ ਪਾਣੀ ਹੋਰ ਲਾਤਾ, ਤਾਂ ਉਹਦੇ ਚਾਂਸਸ ਵੀ ਘੱਟ ਨੇ। ਤਾਂ ਫਿਰ ਉਸ ਜਗ੍ਹਾ ਤੇ ਅਸੀਂ ਕੀ ਕਰਾਂਗੇ? ਖੇਤ ਦੇ ਵਿੱਚ ਕਣਕ ਨੂੰ ਹੋਰ ਛਿੱਟਾ ਦੇਵਾਂਗੇ। ਹੁਣ ਹੋਰ ਛਿੱਟਾ ਦੇਣ ਦੇ ਵਿੱਚ ਇੱਕ ਵੀਰ ਨੇ ਕਮੈਂਟ ਕੀਤਾ ਕਿ ਜੀ ਮੈਂ ਖੇਤ ਦੇ ਵਿੱਚ ਇੱਕ ਦਵਾਈ ਛਿੜਕੀ ਸੀ, ਕਣਕ ਦਾ ਬੀਜ ਪਾਇਆ, ਬੀਜ ਨੇ ਢੰਗੂਰ ਮਾਰਿਆ, ਢੰਗੂਰ ਮਾਰਦਾ ਮੱਚ ਗਿਆ। ਦੂਸਰੀ ਗੱਲ, ਮੌਸਮ ਥੋੜ੍ਹਾ ਇਸ ਤਰੀਕੇ ਦਾ ਚੱਲਦਾ ਹੈ ਕਿ ਜਿਹੜਾ ਨੰਗਾ ਪਿਆ ਦਾਣਾ ਹੈਗਾ ਉਹ ਪੂਰਾ ਉੱਗਦਾ ਹੀ ਨਹੀਂ ਹੈਗਾ। ਤਾਂ ਫਿਰ ਅਸੀਂ ਜੇ ਸਾਡੇ ਖੇਤ ਤੁਹਾਨੂੰ ਲੱਗਦਾ ਦਿੱਕਤ ਹੈਗੀ ਹੈ, ਤਾਂ ਜਿਹੜੇ ਥਾਵਾਂ ਤੇ ਕਣਕ ਘੱਟ ਉੱਗੀ ਹੈ, ਜਿੱਥੇ ਦਾਣਾ ਗਲ ਚੁੱਕਾ ਹੈਗਾ, ਉਹਨਾਂ ਥਾਵਾਂ ਦੇ ਉੱਪਰ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਜ਼ੀਰੋ ਡਰਿਲ ਲੈ ਕੇ ਉਹਨੂੰ ਮਾੜਾ ਮਾੜਾ ਜ਼ਮੀਨ 'ਚ ਲਾ ਕੇ, ਮਾੜਾ ਮਾੜਾ ਹਲ ਲਾ ਕੇ ਤੇ ਦਾਣੇ ਨੂੰ ਮਿੱਟੀ 'ਚ ਪਾ ਦਈਏ, ਉੱਤੋਂ ਪਾਣੀ ਲੱਗੇਗਾ, ਉਹ ਉੱਗ ਆਏਗਾ। ਇੱਕ ਤਾਂ ਹੱਲ ਇਹ ਬਹੁਤ ਸੋਹਣਾ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਦਾਣੇ ਤਾਂ ਮੇਰੇ ਜ਼ਮੀਨ ਦੇ ਵਿੱਚ ਪਏ ਸੁੱਕ 'ਚ ਹੀ ਪਏ ਆ ਯਾਰ, ਸੁੱਕ ਵਾਲੇ ਤਾਂ ਉੱਚੇ ਪਏ ਹੋਣਗੇ ਨਾ, ਉੱਥੇ ਤਾਂ ਕੋਈ ਘਬਰਾਉਣ ਦੀ ਲੋੜ ਹੀ ਨਹੀਂ, ਨਾ ਉੱਥੇ ਦਾਣੇ ਹੋਰ ਪਾਉਣ ਦੀ ਲੋੜ ਹੈ। ਜਿਵੇਂ ਉਹਨੂੰ ਪਾਣੀ ਲਾਉਂਗੇ, ਇਹ ਸਾਰੇ ਸਾਰਾ ਦਾਣਾ ਫੁੱਟ ਕੇ ਬਾਹਰ ਆ ਜਾਏਗਾ।
ਜਿਹੜੇ ਜਗ੍ਹਾ ਤੇ ਦਾਣਾ ਗਲ ਗਿਆ, ਉੱਥੇ ਨਵਾਂ ਦਾਣਾ ਪਾਉਣਾ ਪਏਗਾ। ਜੇ ਤਾਂ ਤੁਹਾਡਾ superseeder ਵਾਲਾ ਖੇਤ ਹੈ ਤਾਂ ਜ਼ਿਆਦਾ ਵਧੀਆ ਹੈਗਾ ਕਿ ਮਾੜੇ ਮਾੜੇ ਜਿਹੜੀ ਹੈਗੀ ਹੈ ਜ਼ੀਰੋ ਡਰਿਲ ਘਸਾ ਕੇ ਤੇ ਉਹਦੇ ਨਾਲ ਪਾ ਦਿੱਤਾ, ਇਹ ਵਧੀਆ ਗੱਲ ਹੈ। ਜੇ ਤੁਹਾਡੇ ਖੇਤ ਵਾਹ ਕੇ ਸਵਾਰ ਕੇ ਡਰਿਲ ਨਾਲ ਬੀਜਿਆ ਹੈ, ਡਰਿਲ ਵਾਲੇ ਖੇਤ 'ਚ ਦਿੱਕਤ ਨਹੀਂ ਆਈ, ਪਰੰਤੂ ਜੇ ਕਿਤੇ ਦਿੱਕਤ ਆਈ ਹੈ ਤਾਂ ਉਹਦੇ ਵਿੱਚ ਬੜਾ ਵਧੀਆ ਹੈਗਾ ਕਿ ਬੀਜ ਦਾ ਛਿੱਟਾ ਦੇਵੋ, ਮੁੜ ਕੇ ਇੱਕ ਫੱਟੀ ਜਿਹੀ ਉੱਤੋਂ ਦੀ ਘੁਮਾ ਦਿਓ। ਉਹ ਫੱਟੀ ਦੇ ਨਾਲ ਮਾੜੀ ਮੋਟੀ ਮਿੱਟੀ ਜਿਹੀ ਉਸ ਬੀਜ ਉੱਤੇ ਪੈ ਜਾਏਗੀ, ਉੱਤੋਂ ਪਾਣੀ ਲਾਉਂਗੇ, ਸਾਰੇ ਸਾਰਾ ਉੱਗ ਆਏਗਾ। ਕਈ ਕਿਸਾਨ ਵੀਰ ਇਹ ਕਰਦੇ ਆ ਕਿ ਪਾਣੀ ਦੇ ਅੱਗੇ ਬੀਜ ਨੂੰ ਭਿਉਂ ਕੇ ਛਿੱਟਾ ਦਿੰਦੇ ਆ। ਜਿਹੜਾ ਭਿਉਂਤਾ ਹੋਇਆ ਬੀਜ ਹੈ, ਪਹਿਲਾਂ 10 ਘੰਟੇ ਤੁਸੀਂ ਬੀਜ ਭਿਉਂ ਲਿਆ, ਮੁੜ ਕੇ 48 ਘੰਟੇ ਪਾਣੀ ਨਾ ਸੁੱਕਿਆ, ਇੰਨੀ ਦੇਰ 'ਚ ਬੀਜ ਨੇ ਗਲ ਹੀ ਜਾਣਾ। ਬੀਜ ਪਾਣੀ ਦੇ ਅੱਗੇ ਸੁੱਕੇ ਬੀਜ ਦਾ ਛਿੱਟਾ ਦੇਣ ਦੀ ਕੋਸ਼ਿਸ਼ ਕਰੋ। ਕਈ ਕਿਸਾਨ ਵੀਰ ਕਹਿੰਦੇ ਕਿ ਬੀਜ ਇਕੱਠਾ ਹੋ ਜਾਂਦਾ ਇੱਕ ਪਾਸੇ, ਹਾਂ ਹੋ ਜਾਂਦਾ, ਸਾਰਾ ਨਹੀਂ ਇਕੱਠਾ ਹੁੰਦਾ, ਲੇਕਿਨ ਇਹਦਾ ਫਾਇਦਾ ਵੀ ਇੱਕ ਹੁੰਦਾ ਹੈ ਕਿ ਜਦੋਂ ਪਾਣੀ ਚੱਲਦਾ ਤੇ ਪਾਣੀ ਦੇ ਨਾਲ ਉੱਤੇ ਮਿੱਟੀ ਪੈ ਕੇ ਕੁਝ ਮਿੱਟੀ ਦੇ ਵਿੱਚ ਵੀ ਲਟਕਦਾ ਹੈਗਾ, ਮੈਂ ਕਿ ਨੱਪਿਆ ਜਾਂਦਾ, ਜਿਹਦੇ ਕਰਕੇ ਉੱਗਦਾ ਸੋਹਣਾ। ਤਾਂ ਫਿਰ ਮੇਰੀ ਬੇਨਤੀ ਸਿਰਫ ਇੰਨੀ ਹੈ, ਇੱਕਦਮ ਘਬਰਾ ਕੇ ਪਾਣੀ ਨਾ ਲਾਓ। ਜਿਹੜੇ ਬੀਜ ਨੇ ਢੰਗੂਰ ਮਾਰ ਲਿਆ ਉਹ ਬੀਜ ਬਾਹਰ ਆਏਗਾ, ਉਹਨੂੰ ਥੋੜ੍ਹਾ ਇੰਤਜ਼ਾਰ ਕਰੋ, 5 ਦਿਨ 7 ਦਿਨ ਹੋਰ ਇੰਤਜ਼ਾਰ ਕਰੋ, ਬਾਹਰ ਆਏਗਾ। ਜੇ ਪਿੱਛੇ ਬੀਜ ਜਿਹੜਾ ਨਹੀਂ ਉੱਗਿਆ ਉਹਨੂੰ ਟਾਈਮ ਸਿਰ ਪਾਣੀ ਲਾਉਂਗੇ, ਉਦੋਂ ਉੱਗੇਗਾ। ਤੁਸੀਂ ਕਹੋਗੇ ਕਿ ਯਾਰ ਫੇਰ ਤਾਂ ਇਹ ਕਣਕ 10 ਦਿਨ ਪਛੇਤੀ ਹੋ ਗਈ, ਇੱਕ ਦਿਨ ਅਗੇਤੀ ਹੋ ਗਈ, ਕੋਈ ਫਰਕ ਨਹੀਂ ਪੈਂਦਾ 10 ਦਿਨ ਪਛੇਤੀ ਅਗੇਤੀ ਦਾ। ਅੱਗੇ ਜਾ ਕੇ ਕਣਕ ਵੱਢਣ ਲੱਗਿਆਂ 5-7 ਦਿਨ ਦਾ ਫਰਕ ਪੈਂਦਾ, ਲਗਭਗ ਬਰਾਬਰ ਜਿਹੀ ਵੱਢੀ ਜਾਂਦੀ ਹੈ। ਇਹਦੇ ਕਰਕੇ ਘਬਰਾਉਣ ਦੀ ਕੋਈ ਬਹੁਤੀ ਲੋੜ ਨਹੀਂ ਹੈਗੀ, ਕਿਉਂਕਿ ਮੈਂ ਦੇਖਿਆ ਕਿ ਜਿੰਨੇ ਕਿਸਾਨ ਵੀਰਾਂ ਨੇ ਘਬਰਾ ਕੇ ਪਾਣੀ ਲਾਇਆ ਹੈਗਾ, ਉਹਨਾਂ ਕਿਸਾਨ ਵੀਰਾਂ ਦਾ ਬਲਕਿ ਨੁਕਸਾਨ ਹੀ ਹੋਇਆ, ਕਣਕ ਉੱਗੀ ਨਹੀਂ ਤੇ ਫਿਰ ਦੁਬਾਰਾ ਰੌਣੀ ਵਾਲੇ ਪਾਸੇ ਨੂੰ ਤੁਰੇ ਹੈ। ਜਿੱਥੇ ਤੁਹਾਨੂੰ ਲੱਗਦਾ ਹੈ ਕਿ ਦਾਣਾ ਮੇਰਾ ਗਲ ਚੁੱਕਾ ਹੈ, ਜਿੱਥੇ ਤੁਹਾਨੂੰ ਲੱਗਦਾ ਦਾਣਾ ਮੇਰਾ ਖਰਾਬ ਹੋ ਚੁੱਕਾ, ਉੱਥੇ ਤੁਹਾਨੂੰ ਜੇਕਰ 20 ਕਿਲੋ ਦਾਣਾ ਖਰਾਬ ਹੋਇਆ ਤਾਂ 30 ਕਿਲੋ ਦਾਣੇ ਦਾ ਛਿੱਟਾ ਦੇਣਾ ਪਏਗਾ, ਜਾਂ ਜ਼ੀਰੋ ਡਰਿਲ ਦੇ ਨਾਲ ਜਿਹੜਾ ਹੈਗਾ ਮਾੜਾ ਮਾੜਾ ਕਰਕੇ ਜ਼ਮੀਨ ਦੇ ਵਿੱਚ ਬੀਜ ਪਾਉਣਾ ਪਊਗਾ, ਪਾਣੀ ਲਾਉਂਗੇ ਮੁੜ ਕੇ ਸਾਰੇ ਸਾਰਾ ਉਹ ਉੱਗ ਆਏਗਾ। ਤੇ ਜਿੱਥੇ ਕਿਤੇ ਜਿਹੜਾ ਹੈਗਾ ਤੁਹਾਨੂੰ ਲੱਗਦਾ ਕਿ ਬੀਜ ਮੇਰਾ ਸੁੱਕ 'ਚ ਹੀ ਪਿਆ, ਉੱਥੇ ਜਿਹੜਾ ਹੈਗਾ ਮਾੜਾ ਮੋਟਾ 5-7 ਕਿਲੋ ਦਾ ਛਿੱਟਾ ਦਿਓਗੇ ਤੇ ਬਾਕੀ ਹੇਠਲਾ ਬੀਜ ਵੀ ਕੁਛ ਨਾ ਕੁਛ ਉੱਗ ਆਏਗਾ। ਪਰੰਤੂ ਜਿੱਥੇ ਬੀਜ ਢੰਗੂਰ ਮਾਰ ਰਿਹਾ, ਹਜੇ ਤੱਕ ਥੱਲੇ ਹੈਗਾ, ਉਸ ਬੀਜ ਨੂੰ ਪਾਣੀ ਥੋੜ੍ਹਾ ਰੁੱਕ ਕੇ ਲਾਓ, ਕਿਉਂਕਿ ਉਹ ਸਾਰੇ ਸਾਰਾ ਬੀਜ ਬਾਹਰ ਆਏਗਾ ਤੇ ਉਹਨੂੰ ਕੋਈ ਦਿੱਕਤ ਨਹੀਂ, ਉਹ ਬਾਹਰ ਆ ਜਾਵੇਗਾ। ਇਹ ਸਾਡੇ ਨਾਲ ਕੁਝ ਸਾਲ ਪਹਿਲਾਂ ਹੋ ਚੁੱਕਾ ਹੈ। ਸਾਨੂੰ ਇੱਕ ਬਹੁਤ ਹੀ ਸੂਝਵਾਨ ਕਿਸਾਨ ਨੇ ਕਿਹਾ ਸੀ ਕਿ ਜਿਹੜੀ ਜ਼ਮੀਨ ਖੁਸ਼ਕ ਹੈ, ਜਿਹੜਾ ਬੀਜ ਢੰਗੂਰ ਮਾਰ ਗਿਆ, ਉਹਨੂੰ ਪਾਣੀ ਨਾ ਲਾਇਓ। ਜੋ ਅਸੀਂ ਇੱਕ ਪਾਸੇ ਪਾਣੀ ਲਾਤਾ, ਜਿੱਥੇ ਪਾਣੀ ਲਾਤਾ ਉਹ ਕਣਕ ਸਾਡੀ ਖਰਾਬ ਹੋ ਗਈ, ਜਿੱਥੇ ਅਸੀਂ ਪਾਣੀ ਲੇਟ ਕਰਤਾ ਉਹ ਸਾਰੀ ਸਾਰੀ ਕਣਕ ਸਾਡੀ ਬਾਹਰ ਆ ਗਈ ਸੀਗੀ, ਕਿਉਂਕਿ ਕਣਕ ਢੰਗੂਰ ਮਾਰ ਚੁੱਕੀ ਸੀ। ਪਰੰਤੂ ਜਿੱਥੇ ਵੀ ਖੁਸ਼ਕ ਪਿਆ ਹੈ, ਹੁਣ ਉੱਥੇ ਵੀ ਆਪਾਂ ਕਈ ਵਾਰੀ ਜਲਦਬਾਜ਼ੀ ਕਰਦੇ ਹਾਂ ਕਿ ਮੈਂ ਅੱਜ ਹੀ ਪਾਣੀ ਲਾ ਦਿਆਂ, ਪਰੰਤੂ ਅੱਜ ਹੀ ਪਾਣੀ ਲਾਉਂਗੇ, ਜਿਹੜੀ ਕਣਕ ਉੱਗੀ ਵੀ ਉਹ ਖਰਾਬ ਹੋ ਜਾਊਗੀ। ਇਸ ਲਈ ਉੱਗੀ ਹੋਈ ਕਣਕ ਨੂੰ ਟਾਈਮ ਆਉਂਦਾ ਇੰਤਜ਼ਾਰ ਕਰੋ, ਜਦੋਂ ਪਾਣੀ ਆਉਂਦਾ ਆਉਂਦਾ ਟਾਈਮ ਆਉਂਦਾ ਉਦੋਂ ਪਾਣੀ ਲਾਓ ਤੇ ਉਹਦੇ ਨਾਲ ਦੀ ਨਾਲ ਉਹ ਉੱਗ ਆਏਗੀ। ਤਾਂ ਕੁੱਲ ਮਿਲਾ ਕੇ ਮੇਰੀ ਬੇਨਤੀ ਇਹੀ ਹੈ ਧਿਆਨ ਦੇ ਨਾਲ ਡਿਸੀਜਨ ਲਵੋ। ਜਿੱਥੇ ਕਿਤੇ ਬੀਜ ਦੀ ਲੋੜ ਹੈਗੀ ਹੈ ਪਾਉਣ ਦੀ, ਜ਼ੀਰੋ ਡਰਿਲ ਦੇ ਨਾਲ ਸਿਆੜ ਜੇ ਮਾੜੇ ਮਾੜੇ ਕੱਢ ਦਿਓ, ਉਹਦੇ ਨਾਲ ਕੁਛ ਨਾ ਕੋਈ ਬੀਜ ਉੱਗੇਗਾ। ਜਿਹੜਾ ਬੀਜ ਸੁੱਕ 'ਚ ਪਿਆ, ਉਹ ਪਾਣੀ ਲੱਗਣ ਤੋਂ ਬਾਅਦ ਸਾਰੇ ਦਾ ਸਾਰਾ ਹੀ ਬਾਹਰ ਆ ਜਾਣਾ, ਕੋਈ ਦਿੱਕਤ ਨਹੀਂ। ਜਿੱਥੇ ਬੀਜ ਗਲ ਗਿਆ, ਉੱਥੇ ਬੀਜ ਪਾਉਣਾ ਪਏਗਾ, ਭਾਵੇਂ ਛਿੱਟੇ ਨਾਲ ਪਾਓ ਤੇ ਭਾਵੇਂ ਤੁਸੀਂ ਉਹਨੂੰ ਡਰਿਲ ਕਰਕੇ ਪਾਓ। ਜਿਹੜਾ ਬੀਜ ਢੰਗੂਰ ਮਾਰੀ ਜਾਂਦਾ, ਉੱਥੇ ਬਾਹਲਾ ਨਾ ਘਬਰਾਓ, ਢੰਗੂਰ ਮਾਰਨ ਵਾਲਾ ਬੀਜ ਆਪਣੇ ਆਪ ਬਾਹਰ ਆ ਜਾਣਾ ਹੈ, ਪਰੰਤੂ ਆਏਗਾ ਉਹ 5-10 ਦਿਨ ਲੇਟ। ਜਿਹੜਾ superseeder ਵਾਲਾ ਹੈਗਾ, 25-27 ਦਿਨ ਦੇਖੋ ਨਾ, ਖੇਤ ਨਹੀਂ ਭਰਨਾ 5-7 ਦਿਨਾਂ 'ਚ। ਐਤਕੀਂ ਖੇਤ ਭਰਦਾ ਪਿਆ 15ਵੇਂ ਤੋਂ 20ਵੇਂ ਦਿਨ ਜਾ ਕੇ। ਘਬਰਾਓ ਨਾ, ਇੰਤਜ਼ਾਰ ਕਰੋ, ਇੱਕ ਇੱਕ ਦਾਣਾ ਉੱਗ ਰਿਹਾ ਹੈ। ਠੀਕ ਹੈ ਕਿ superseeder ਦਾ ਪੰਗਾ ਅਸੀਂ ਪੁੱਠਾ ਲੈ ਬੈਠੇ ਹਾਂ। ਅਗਲੇ ਸਾਲਾਂ ਤੋਂ ਸੋਚਿਓ ਜੋ ਕਿ ਇਹ superseeder ਕਰਨਾ ਕਿ ਨਹੀਂ ਕਰਨਾ, ਪਰੰਤੂ ਐਤਕੀਂ ਹੁਣ ਘਬਰਾਓ ਨਾ, ਆਰਾਮ ਦੇ ਨਾਲ ਚੱਲੋ, ਚੀਜ਼ਾਂ ਠੀਕ ਆ ਜਾਣਗੀਆਂ। ਉਮੀਦ ਕਰਦਾ ਹਾਂ ਕਿ ਜੋ ਤਿੰਨ ਚਾਰ ਪੁਆਇੰਟ ਆਪਾਂ ਡਿਸਕਸ ਕੀਤੇ ਆ, ਉਹ ਤੁਹਾਡੇ ਕੰਮ ਆਉਣਗੇ। ਬਾਕੀ ਤੁਸੀਂ ਆਪਣਾ ਤਜਰਬਾ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਕਿਵੇਂ ਰਿਹਾ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।